ਕੀ ਕਰਨ ਡਿਆ ਸੀ?
ਉਹ ਕੁਛ ਨਹੀਂ ਕਰਨ ਡਿਆ, ਕੰਮ ਦੱਸ ਯਾਰ।
ਯਾਰ ਔਖਾ ਹੀ ਬੜਾ ਬੋਲਣਾ, ਕੀ ਗੱਲ ਹੋ ਗਈ ਆ?
ਉਹ ਕੰਮ ਹੈਗਾ ਵਾ ਕੋਈ ਤੇ ਮੈਨੂੰ ਦੱਸ ਦੇ, ਨਹੀਂ ਤੇ ਮੈਂ ਜਾਣਾ ਵਾ ਕਿਤੇ।
ਮੈਨੂੰ ਪੈਸੇ ਚਾਹੀਦੇ ਚਾਲੀ ਹਜ਼ਾਰ ਰੁਪਈਆ।
ਤੂੰ ਕਰਨੇ ਆ ਪੈਸੇ?
ਮੋਟਰਸਾਈਕਲ ਲੈਣਾ ਮੈਂ।
ਜਦੋਂ ਨਹੀਂ ਕੋਈ ਲੱਭਦਾ ਹੁੰਦਾ ਉਦੋਂ ਸਾਡੇ ਘਰ ਆ ਜਾ ਕਰੋ।
ਪਏ ਸਾਹਮਣੇ ਇਹੋ ਹੀ ਆ ਨਾ?
ਓਏ ਆ ਉੱਤੇ ਪਿਆ ਈ ਓ ਚਾਲੀ ਹਜ਼ਾਰ ਤੇ ਆ ਵੀਹ ਥੱਲੇ ਪਿਆ ਵਾ, ਆ ਚਾਲੀ ਲੈ ਜਾ।
ਇਹੋ ਹੀ ਆ ਨਾ?
ਓਏ ਆਹੋ, ਗਿਣਿਆ ਹੀ ਆ ਇਹ।
ਇੱਕ ਵਾਰ ਮੈਂ ਗਿਣ ਲੈਣੀ ਬਾਹਰ ਜਾ ਕੇ, ਐਵੇਂ ਵੱਧ ਹੋਣਗੇ ਤੇ ਫਿਰ।
ਉਹ ਚੱਲ ਗਿਣ ਲਾ। ਉਹ ਨਹੀਂ ਕਿਤੇ ਵੱਧ ਚੱਲ ਚੱਲੇ।
ਤੁਸੀਂ ਲਾਉਣੇ ਆ, ਲੋਕਾਂ ਨੇ ਲਾਉਣੇ?
ਅਸੀਂ ਨਹੀਂ ਉਹ ਲਾਉਣੇ, ਠੀਕ ਆ ਨਾ? ਉਹ ਤੁਸੀਂ ਵਰਤੇ, ਤੁਸੀਂ ਲਾਓ।
ਕਿੰਨੇ ਲਾਉਣੇ ਆ? ਤੁਸੀਂ ਲਾਉਣੇ ਨੇ, ਕਿਸੇ ਨੇ ਨੀ ਲਾਉਣੇ ਅਸੀਂ।
ਕੋਈ ਗੱਲ ਨਹੀਂ ਦੀਦੀ, ਤੁਸੀਂ ਦੇ ਦਿਓ ਮੈਨੂੰ ਪੈਸੇ।
ਕੋਈ ਨਾ ਦਈ ਤੂੰ ਪੈਸੇ। ਅਸੀਂ
ਦੇ ਦਿਓ ਤੁਸੀਂ, ਕੋਈ ਗੱਲ
ਉਹ
ਕਿੱਥੋਂ ਲਾਉਣੇ ਆ?
ਨਹੀਂ।
ਕੋਈ ਗੱਲ ਨਹੀਂ ਚਾਚੀ ਜੀ, ਲੱਹ ਜਾਣਗੇ ਪੈਸੇ।
ਤੁਸੀਂ ਰਹਿਣ ਦੋ ਪੈਸੇ, ਨਾ ਦੋ। ਮੇਰੀ ਗੱਲ ਸੁਣੋ, ਇਹਨੇ ਕਿੱਥੋਂ ਦੇਣੇ ਆ ਤੁਹਾਨੂੰ ਪੈਸੇ?
ਕੋਈ ਗੱਲ ਨਹੀਂ, ਦੇ ਦਾਂਗੇ।
ਵਾਂ ਤੈਨੂੰ ਪਤਾ ਸਹੀ ਤੋਂ ਕੀ ਕੁਛ ਕਰਦੇ ਸੀ ਉਦਣ।
ਇਹ ਤੇ ਗੱਲ ਸਹੀ।
ਮੈਂ ਤੇ ਬਹੁ ਤਾਂ ਨਹੀਂ ਸੀ ਆਈ, ਮੁੜ ਕੇ ਫੇਰ ਤੇਰੀ ਸੱਸ ਨੇ ਕਹਿਣਾ ਸੀ ਵੀ ਲੈ ਸਵਾਦ ਲੈਣ ਦੀ ਮਾਰੀ ਖਰੇ ਆਈ ਆ।
ਤੇ ਹਜੇ ਕਿਹੜਾ ਨਹੀਂ ਕਹਿੰਦੀ।
ਮੈਂ ਤਾਂ ਹੀ ਮੁੜ ਕੇ ਇਹਨਾਂ ਨੂੰ ਘੱਲਿਆ ਸੀ, ਮੈਂ ਕਿਹਾ ਚੱਲ ਬੰਦਿਆਂ ਬੰਦਿਆਂ ਦੀ ਗੱਲ ਹੋਰ ਹੁੰਦੀ ਆ, ਤੇ ਜਿਹੜੀ ਕੋਈ ਜਨਾਨੀ ਨੇ ਗੱਲ ਕਰ ਦੇਣੀ ਆ ਨਾ, ਉਹ ਮੁੜ ਕੇ ਇੱਕ ਦੀਆਂ ਚਾਰ ਬਣਾ ਕੇ ਕੋਈ ਕਰਦਾ ਗਾੜੀ।
ਉਦੋਂ ਮੇਰਾ ਭਰਾ ਆਇਆ ਸੀ ਨਾ, ਚਾਚੇ ਦਾ ਮੁੰਡਾ, ਚੰਗਿਆ ਸੁਣਾ ਕੇ ਗਿਆ।
ਨਾ।
ਭਾਜੀ ਨੇ ਦੱਸਿਆ ਹੀ ਹੋਣਾ ਤੁਹਾਨੂੰ।
ਨਹੀਂ ਨਹੀਂ ਦੱਸਿਆ, ਮੈਨੂੰ ਸਾਰੀ ਗੱਲਬਾਤ ਦੱਸੀ।